ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਇੱਕ ਵਾਰੀ ਫੇਰ ਪਹੁੰਚੇ ਹਾਂ Gill collection ਵਾਲਿਆਂ ਦੇ,
ਜਿਨ੍ਹਾਂ ਨੇ ਬਾਬਾ ਬੂਟਾ ਭਗਤ ਜੀ ਦੇ ਮੇਲੇ ਨੂੰ ਸਮਰਪਿਤ ਸਪੈਸ਼ਲ ਸੇਲ ਲਗਾਈ ਹੋਈ ਆ। ਆਜੋ ਅਸੀਂ ਜਾ ਕੇ ਦੇਖਦੇ ਆ ਅੰਦਰ ਕਿਹੜੀ ਇਹਨਾਂ ਨੇ ਸੇਲ ਲਗਾਈ ਹੋਈ ਆ।
ਜਿਹੜੀਆਂ ਸ਼ਰਟਾਂ ਤੁਹਾਨੂੰ ਬਾਜ਼ਾਰ ਦੇ ਵਿੱਚ ਛੇ ਛੇ ਸੌ ਰੁਪਏ ਦੀਆਂ ਮਿਲਦੀਆਂ, ਤੁਹਾਨੂੰ ਇਸ ਦੁਕਾਨ ਤੋਂ ਤਿੰਨ ਸੌ ਰੁਪਏ ਦੀ ਮਿਲੂਗੀ। ਤੁਸੀਂ ਚੈੱਕ ਕਰ ਸਕਦੇ ਹੋ ਕੱਪੜਾ ਕਿੰਨਾ ਵਧੀਆ ਆ, ਤੇ ਜਿਹੜੇ ਅੱਜ ਕੱਲ ਦੇ ਨਵੇਂ-ਨਵੇਂ ਡਿਜ਼ਾਈਨ ਚੱਲਦੇ ਆ, ਉਹੀ ਚੀਜ਼ਾਂ ਇੱਥੋਂ ਐਨ ਟ੍ਰੈਂਡਿੰਗ ਵਾਲੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ।
ਹਾਂਜੀ, ਜੇ ਗੱਲ ਕਰੀਏ ਜੀਨਸ ਦੀ, ਇੱਥੋਂ ਤੁਹਾਨੂੰ ਛੇ ਸੌ ਰੁਪਏ ਤੋਂ ਸਟਾਰਟ ਮਿਲ ਜੂਗੀ।
Gill collection ਵਾਲਿਆਂ ਨੇ ਸੇਲ ਬਾਹਰ ਵੀ ਲਗਾਈ ਹੋਈ ਆ, ਜੀਨਾਂ ਤੇ ਆਫਰ ਲਗਾਇਆ ਹੋਇਆ। ਨੈਰੋ ਜੀਨਾਂ ਆ, ਤਿੰਨ ਸੌ ਰੁਪਏ ਦੀ ਇੱਕ ਆ, ਪੰਜ ਸੌ ਰੁਪਏ ਦੀਆਂ ਦੋ ਆ।
ਤੇ ਟੀ-ਸ਼ਰਟਾਂ ਵੀ ਤਿੰਨ ਸੌ ਰੁਪਏ ਦੀਆਂ ਦੋ ਮਿਲ ਜਾਣਗੀਆਂ। ਇਹਨਾਂ ਦੀ ਲੋਕੇਸ਼ਨ ਨੋਟ ਕਰ ਲਓ, ਪੁਲਿਸ ਥਾਣਾ ਰੋਡ ਆ, ਪੀਐਨਬੀ ਬੈਂਕ ਦੇ ਬਿਲਕੁਲ ਆਪੋਜ਼ਿਟ ਸਾਈਡ।